ਉਹ ਦੇਖ ਗੁਰੀ ਘਰਾਂਗਣੇ ਦੀ ਵੀਡੀਓ ਚੱਲੀ ਜਾਂਦੀ ਆ, ਉਹਨਾਂ ਦੀ ਗੁਰੀ ਘਰਾਂਗਣੇ ਦੀ ਵੀਡੀਓ ਦੇ ਵਿੱਚ ਸਾਰੀ ਫੈਕਟਰੀ ਦਿਖਾਈ ਹੋਈ ਆ। ਆਪਾਂ ਹੁਣ ਵੈਸੇ ਆਪਦੇ ਵਰਗੇ ਬੰਦਿਆਂ ਦੀ ਗੱਲ ਵੀ ਕਰਨੀ ਚਾਹੀਦੀ ਆ ਬਾਬੂ ਜੀ।
ਜੀ ਜੀ ਬਿਲਕੁਲ।
ਠੀਕ ਹੈ ਜੀ।
ਜੀ।
ਬਾਬੂ ਜੀ, ਤੁਹਾਡਾ ਸਵਾਗਤ ਹੈ ਬਹੁਤ ਬਹੁਤ।
ਜੀ ਜੀ ਨਮਸਕਾਰ ਜੀ, ਤੁਹਾਡੇ ਸਾਰੇ ਚੈਨਲ ਵਾਲੇ ਸੁਣਨ ਵਾਲਿਆਂ ਨੂੰ ਮੇਰਾ ਨਮਸਕਾਰ।
ਜੀ।
ਇਹ ਤਾਂ ਆਪਾਂ ਜਿਹੜੇ ਲੈ ਕੇ ਆਏ ਸੀ, ਹੁਣ ਜਿਹੜਾ ਆਪਾਂ ਲੈ ਕੇ ਆਏ ਸੀ ਕੋਠੀ ਵਿਲਾ, ਜੋ ਪੈਂਟ ਹਾਊਸ, ਵੱਡੀ ਵੱਡੀ ਹਵੇਲੀਆਂ, ਵੱਡੀ ਇਮਾਰਤ ਬਣਾ ਰਿਹਾ ਹੈ, ਚੰਗਾ ਪੈਸਾ ਖਰਚ ਕਰ ਰਿਹਾ ਹੈ।
ਜੀ। ਜੀ।
ਹੁਣ ਜਿਹੜੇ ਆਪਣੇ ਵਰਗੇ ਲੋਕ ਨੇ, ਅਫੋਰਡੇਬਲ ਹਾਊਸ ਬਣਾ ਰਹੇ ਨੇ, ਮਤਲਬ ਬਜਟ ਵਾਲੇ ਬਣਾ ਰਹੇ ਨੇ, ਆਪਾਂ ਹੁਣ ਉਹਨਾਂ ਵਾਸਤੇ ਤੁਹਾਨੂੰ ਦਿਖਾ ਰਹੇ ਹਾਂ।
ਜੀ।
ਜਿਹੜੇ ਬਜਟ ਵਾਲੇ ਦਰਵਾਜ਼ੇ ਨੇ, ਉਹ ਵੀ ਆਪਣੇ ਕੋਲੇ ਮਿਲ ਜਾਣਗੇ।
ਜੀ।
ਜਿਹੜਾ ਦਰਵਾਜ਼ਾ ਦੋ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਕੇ ਚਾਰ ਹਜ਼ਾਰ ਰੁਪਏ ਤੱਕ, ਪੰਜ ਹਜ਼ਾਰ ਰੁਪਏ ਤੱਕ ਐਂਡ ਹੋ ਜਾਂਦਾ ਹੈ।
ਜੀ। ਜੀ
ਜੀ, ਉਹ ਵੀ ਗਾਰੰਟੀ ਵਾਰੰਟੀ ਦੇ ਨਾਲ। ਇਸ ਤਰ੍ਹਾਂ ਨਹੀਂ ਹੈ ਵੀ ਉਹਨਾਂ ਦੀ ਕੋਈ ਗਾਰੰਟੀ ਵਾਰੰਟੀ ਨਹੀਂ, ਉਹ ਬੋਰਡ ਵਾਲੇ ਦਰਵਾਜ਼ੇ ਨੇ।
ਜੀ। ਜੀ।
ਜਿਵੇਂ ਕਿ ਮੈਂਬਰਨ ਡੋਰ ਆ ਗਏ ਆਪਣੇ, ਜੇ ਪੀਵੀਸੀ ਕੋਟਿੰਗ ਦੇ ਡੋਰ ਨੇ, ਡੇਢ ਸੌ ਰੁਪਏ ਤੋਂ ਸਕੁਅਰ, ਡੇਢ ਸੌ ਰੁਪਏ ਸਕੁਅਰ ਫੁੱਟ ਔਰ ਦੋ ਸੌ ਰੁਪਏ ਸਕੁਅਰ ਫੁੱਟ ਵਿੱਚ ਦੋ ਪ੍ਰਾਈਸ ਮਿਲ ਜਾਣਗੇ।
ਜੀ।
ਡੇਢ ਸੌ ਰੁਪਏ ਜਿਹੜਾ ਸਕੁਅਰ ਫੁੱਟ ਹੈ, ਉਹਦੇ ਵਿੱਚ ਪੰਜ ਸਾਲ ਦੀ ਗਾਰੰਟੀ, ਦੋ ਸੌ ਰੁਪਏ ਸਕੁਅਰ ਫੁੱਟ ਉਹਦੇ ਵਿੱਚ ਪੰਦਰਾਂ ਸਾਲ ਦੀ ਗਾਰੰਟੀ। ਦਰਵਾਜ਼ੇ ਦੀ ਫਿਲਿੰਗ ਦਾ ਫਰਕ ਹੋਏਗਾ। ਜੋ ਗਾਰੰਟੀ ਵਾਰੰਟੀ ਹੋਏਗੀ ਸਾਡੇ ਫਲਸ਼ ਡੋਰ ਦੀ ਹੋਏਗੀ, ਦਰਵਾਜ਼ਾ ਘੁੰਮ ਜੇ, ਫੁੱਲ ਜੇ ਜਾਂ ਦੀਮਕ ਦੀਮਕ ਲੱਗ ਜੇ।
ਜੀ।
ਇਹਦੇ ਵਿੱਚ ਵੀ ਡਿਜ਼ਾਈਨ ਤੁਹਾਨੂੰ ਦੋ ਹਜ਼ਾਰ ਤੋਂ ਪਲੱਸ ਮਿਲ ਜਾਣਗੇ, ਕਲਰ ਆਪਸ਼ਨ ਮਿਲ ਜੂਗੀ।
ਜੀ।
ਤੁਸੀਂ ਡਿਜ਼ਾਈਨ ਇਹਦੇ ਵਿੱਚ ਦੇਖ ਸਕਦੇ ਹੋ, light colour, dark colour, as a ਜੋ ਚੁਆਇਸ ਹੈਗੀ ਹੈ ਕਸਟਮਰ ਨੇ, ਉਹ ਲੈ ਸਕਦਾ ਹੈ।
ਜੀ। ਬਾਬੂ ਜੀ, ਇਹਦੇ ਇਹਦੇ ਉੱਪਰ ਲਿਖਿਆ ਹੋਇਆ
ਡਿਜ਼ਾਈਨ ਡੇਢ ਸੌ ਤੋਂ ਦੋ ਸੌ, ਮਤਲਬ ਇਹੀ ਡਿਜ਼ਾਈਨ ਤੁਹਾਨੂੰ ਡੇਢ ਸੌ ਰੁਪਏ ਵਿੱਚ ਵੀ ਸੇਮ ਮਿਲ ਜਾਏਗਾ, ਦੋ ਸੌ ਰੁਪਏ ਵਿੱਚ ਵੀ ਸੇਮ ਮਿਲ ਜਾਏਗਾ।
ਗਾਰੰਟੀ ਦਾ ਫਰਕ ਹੋਊਗਾ।
ਗਾਰੰਟੀ ਦਾ ਫਰਕ ਹੈ, ਬੋਰਡ ਦੀ ਕੁਆਲਿਟੀ ਦਾ ਫਰਕ ਹੈ।
ਜੀ।
ਜਿਹੜੀ ਬੋਰਡ ਦੀ ਅੰਦਰ ਫੀਲਿੰਗ ਹੈ, ਉਹ ਪਲਾਈ ਕਟਿੰਗ ਦੀ ਹੈ ਡੇਢ ਸੌ ਰੁਪਏ ਵਿੱਚ, ਦੋ ਸੌ ਰੁਪਏ ਵਿੱਚ ਜਰਮਨ ਪਾਈਨ ਦੀ ਫੀਲਿੰਗ ਹੈ।
ਜੀ।
ਦਰਵਾਜ਼ਾ ਕੱਟ ਕੇ ਦੇਖੇ ਜਾਂ ਬਣਦਾ ਹੋਇਆ ਦੇਖੇ, ਇਸ ਤੋਂ ਸਾਨੂੰ ਕੋਈ ਮਤਲਬ ਉਹ ਨਹੀਂ ਹੈਗਾ। ਤੁਸੀਂ ਇਹ ਦੇਖ ਸਕਦੇ ਹੋ, ਇਹਦੇ ਵਿੱਚ ਡਿਜ਼ਾਈਨ, ਕਲਰ ਆਪਸ਼ਨ ਬਹੁਤ ਹੈਗੀ ਹੈ ਕਸਟਮਰ ਕੋਲੇ।
ਜੀ।
ਇਹ ਸਿਰਫ ਦਰਵਾਜ਼ਾ ਜੇ ਆਪਾਂ ਗੱਲ ਕਰੀਏ, ਦੋ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਕੇ ਪੰਜ ਹਜ਼ਾਰ ਰੁਪਏ ਤੱਕ ਇਹ ਦਰਵਾਜ਼ਿਆਂ ਦੇ ਐਂਡ ਹੋ ਜਾਂਦੇ ਨੇ, ਹਨਾ।
ਜੀ।
ਮੈਕਸਿਮਮ ਤੋਂ ਮੈਕਸਿਮਮ ਸਾਈਜ਼ ਪਕੜ ਲਈਏ, ਵੱਡੇ ਤੋਂ ਵੱਡਾ ਸਾਈਜ਼, ਅਗਰ ਦੋ ਸੌ ਰੁਪਏ ਵਾਲਾ ਦਰਵਾਜ਼ਾ ਵੀ ਪਕੜਦੇ ਤਾਂ ਪੰਤਾਲੀ ਸੌ, ਚਾਰ ਹਜ਼ਾਰ ਰੁਪਏ ਦਾ ਐਂਡ ਹੋ ਜਾਂਦਾ ਉਹ ਦਰਵਾਜ਼ਾ ਵੱਡਾ ਮੇਨ ਸਾਈਜ਼। ਜੇ ਆਪਾਂ ਬਾਥਰੂਮਾਂ ਦੇ ਸਾਈਜ਼ ਦੀ ਗੱਲ ਕਰੀਏ, ਛੋਟੇ ਸਾਈਜ਼ ਨੇ, ਉਹ ਦੋ ਹਜ਼ਾਰ ਰੁਪਏ ਦੇ ਦਰਵਾਜ਼ਾ ਰੈਡੀ ਹੈ। ਪੇਂਟ ਪੋਲਿਸ਼ ਕਰਵਾਉਣ ਦੀ ਲੋੜ ਨਹੀਂ, ਡਿਜ਼ਾਈਨ ਕਸਟਮਰ ਦੇ ਮੁਤਾਬਿਕ ਬਣਾਵਾਂਗੇ ਅਸੀਂ।
ਜੀ।
ਜੋ ਵੀ ਕਸਟਮਰ ਕਹੇਗਾ, ਡਿਜ਼ਾਈਨ ਉਹਦੇ ਮੁਤਾਬਿਕ ਬਣੇਗਾ।
ਬਸ ਕੱਲ ਫਿੱਟ ਹੀ ਕਰਨਾ,
ਜਾ ਕੇ ਫਿੱਟ ਕਰਨਾ ਇਹਨੂੰ, ਨਾ ਪੇਂਟ ਕਰਾਉਣ ਦੀ ਲੋੜ, ਨਾ ਪੋਲਿਸ਼ ਕਰਾਉਣ ਦੀ ਲੋੜ। ਪੀਵੀਸੀ ਦੀ ਕੋਟਿੰਗ ਅਸੀਂ ਆਲਰੇਡੀ ਇਹਦੇ ਉੱਤੇ ਕੀਤੀ ਹੋਈ ਹੈ। ਹਾਂ, ਇਸ ਤੋਂ ਇਲਾਵਾ ਥੋੜੇ ਜਿਹੇ ਹੋਰ ਚੰਗੇ ਵਾਲੇ ਪਾਸੇ ਚੱਲੀਏ, ਇਹ ਤਾਂ ਬਿਲਕੁਲ ਲੋ ਪ੍ਰਾਈਸ ਵਾਲੇ ਆ ਗਏ।
ਠੀਕ ਹੈ ਜੀ। ਜੀ। ਜੀ।
ਜੇ ਆਪਾਂ ਹੋਰ ਚੰਗੇ ਵਾਲੇ ਪਾਸੇ ਚੱਲੀਏ, ਆਪਣੇ ਕੋਲੇ ਇਹਦੇ ਵਿੱਚ ਦੋ ਸੌ ਰੁਪਏ, ਢਾਈ ਸੌ ਰੁਪਏ ਵਾਲੀ ਰੇਂਜ ਹੈਗੀ ਹੈ।
ਜੀ।
ਇਹ ਤੁਸੀਂ ਦੇਖ ਸਕਦੇ ਹੋ, ਦੋ ਸੌ ਤੋਂ ਢਾਈ ਸੌ ਰੁਪਏ ਵਾਲੀ ਰੇਂਜ ਹੈ।
ਜੀ।
ਇਹ ਦੋ ਸੌ ਰੁਪਏ ਵਾਲੀ ਰੇਂਜ ਹੈ ਸਾਰੀ। ਇਹਦੇ ਵਿੱਚ ਵੀ ਕਲਰ ਆਪਸ਼ਨ ਤੁਹਾਨੂੰ ਮਿਲ ਜਾਏਗੀ। ਪਹਿਲੀ ਵਾਰ ਵਾਈਟ ਕਨਸੈਪਟ ਆਇਆ, ਇਸ ਤੋਂ ਪਹਿਲਾਂ ਵਾਈਟ ਕਲਰ ਨਹੀਂ ਆ ਰਿਹਾ ਸੀ, ਡਾਰਕ ਕਲਰ ਆ ਰਹੇ ਸੀ ਜਾਂ ਲਾਈਟ ਕਲਰ ਆ ਰਹੇ ਸੀ।
ਜੀ।
ਕੁਝ ਲੋਕ ਵਾਈਟ ਕਲਰ ਮੰਗਦੇ ਨੇ ਕਿਉਂਕਿ ਐਜ਼ ਏ ਥੀਮ ਦੇ ਤੌਰ ਤੇ ਚੱਲਦੇ ਨੇ। ਆਰਕੀਟੈਕਟ ਕਹਿੰਦਾ ਐਜ਼ ਏ ਥੀਮ ਦੇ ਤੌਰ ਤੇ ਵਾਈਟ ਕਲਰ ਹੀ ਲਗਵਾਉਣਾ ਹੈ ਜਾਂ ਲੁੱਕ ਆਪਣੀ ਉਸ ਤਰੀਕੇ ਦੀ ਦੇਣਾ ਚਾਹੁੰਦੇ ਨੇ ਆਪਣੇ ਹਾਊਸ ਨੂੰ, ਉਸ ਵਾਸਤੇ ਉਹਨਾਂ ਵਾਸਤੇ ਦੋ ਸੌ ਰੁਪਏ ਦੀ ਰੇਂਜ ਨੇ।
ਜੀ।
ਜੇ ਆਪਾਂ ਦਰਵਾਜ਼ੇ ਦੀ ਅਪਰੋਕਸ ਗੱਲ ਕਰੀਏ, ਚਾਰ ਹਜ਼ਾਰ ਰੁਪਏ ਸਕੁਅਰ ਫੁੱਟ ਦਾ ਦਰਵਾਜ਼ਾ, ਚਾਰ ਹਜ਼ਾਰ ਰੁਪਏ ਦਾ ਇੱਕ ਦਰਵਾਜ਼ਾ ਪਏਗਾ ਵੀਹ ਸਕੁਅਰ ਫੁੱਟ ਦੀ ਐਵਰੇਜ ਦੇ ਨਾਲ।
ਜੀ।
ਪੇਂਟ ਪੋਲਿਸ਼ ਇਹਨਾਂ ਨੂੰ ਵੀ ਕਰਵਾਉਣ ਦੀ ਲੋੜ ਨਹੀਂ ਹੈ। ਥ੍ਰੀ ਡੀ ਡੋਰ ਆ ਗਏ, ਐਂਟਰੈਂਸ ਵਾਸਤੇ ਹੈ, ਰੈਡੀ ਟੂ ਯੂਜ਼ ਨੇ, ਅਫੋਰਡੇਬਲ ਨੇ।
ਜੀ।
ਪ੍ਰਾਈਸ ਦੀ ਗੱਲ ਕਰੀਏ, ਪੰਜ ਹਜ਼ਾਰ ਤੋਂ ਛੇ ਹਜ਼ਾਰ ਰੁਪਏ ਦੇ ਵਿੱਚ ਇਹ ਦਰਵਾਜ਼ਾ ਹੈਗਾ ਫਰੰਟ ਡੋਰ ਦਾ, ਮੇਨ ਡੋਰ ਦਾ।
ਲੱਗ ਜਾਂਦਾ ਹੈ।
ਜੀ, ਮਨ ਲੱਗ ਜਾਂਦਾ। ਪੇਂਟ ਪੋਲਿਸ਼ ਇਹਨਾਂ ਨੂੰ ਵੀ ਕਰਵਾਉਣ ਦੀ ਜ਼ਰੂਰਤ ਨਹੀਂ ਹੈਗੀ।
ਬ- ਬਾਬੂ ਜੀ, ਆਹ ਦਿਖਾਇਓ, ਆਹ ਆਹ ਬਾਲੇ ਸੋਹਣੇ ਆ।
ਹਾਂ, ਅੱਗੇ ਕੋਈ ਅੱਗੇ ਕੋਈ ਵੀ ਆਪਣਾ ਆਫਿਸ ਬਣਾ ਰਿਹਾ ਹੈ, ਠੀਕ ਹੈ, ਆਪਣਾ ਮਤਲਬ ਕਮਰਸ਼ੀਅਲ ਯੂਜ਼ ਵਾਸਤੇ ਹੈ, ਕੋਈ ਹੋਟਲ ਬਣਾ ਰਿਹਾ, ਕੋਈ ਰੈਜ਼ੀਡੈਂਸ ਬਣਾ ਰਿਹਾ, ਕੋਈ ਪੀਜੀ ਬਣਾ ਰਿਹਾ, ਇਹ ਉਹਨਾਂ ਵਾਸਤੇ ਨੇ ਦਰਵਾਜ਼ੇ।
ਜੀ।
ਸਕਿਨ ਡੋਰ ਇਹਨਾਂ ਨੂੰ ਕਹਿੰਦੇ ਨੇ, ਨਾਮ ਇਹਨਾਂ ਦਾ ਸਕਿਨ ਡੋਰ ਹੈਗਾ। ਜਿਹੜੀ ਉੱਪਰ ਦੋਨੇ ਸਾਈਡ ਤੇ ਸਕਿਨ ਲੱਗੀ ਹੋਈ ਹੈ, ਇੱਕ ਪੁਆਇੰਟ ਦੋ ਐਮ ਐਮ ਦੀ ਸਕਿਨ ਲੱਗੀ ਹੋਈ ਹੈ। ਅਗਰ ਪ੍ਰਾਈਸ ਦੀ ਗੱਲ ਕਰੀਏ, ਢਾਈ ਸੌ ਰੁਪਏ ਤੋਂ ਤਿੰਨ ਸੌ ਰੁਪਏ। ਢਾਈ ਸੌ ਰੁਪਏ ਪੰਜ ਸਾਲ ਦੀ ਗਾਰੰਟੀ ਦੇ ਅੰਦਰ, ਤਿੰਨ ਸੌ ਰੁਪਏ ਪੰਦਰਾਂ ਸਾਲ ਦੀ ਗਾਰੰਟੀ ਅੰਦਰ। ਉਹੀ ਬੋਰਡ ਦਾ ਫਰਕ ਹੋਏਗਾ, ਬਾਹਰੋਂ ਲੁੱਕ ਸੇਮ ਹੈ।
ਨਹੀਂ, ਜਿਹੜੀ ਆ ਆ ਚੀਜ਼ ਆ, ਇਹ ਲਹੂ ਤੇ ਨਹੀਂ, ਉੱਪਰੋਂ ਰੰਗ ਤਾਂ ਨਹੀਂਗਾ, ਕੀ ਹੈ ਇਹ?
ਇਹ ਸਕਿਨ ਹੈਗੀ ਹੈ ਜੀ ਇੱਕ ਪੁਆਇੰਟ ਦੋ ਐਮ ਐਮ ਦੀ, ਇਹ ਨਹੀਂ ਉਤਰ ਸਕਦੀ ਕਿਉਂਕਿ ਮਸ਼ੀਨ ਮੇਡ ਲੱਗੀ ਹੋਈ ਹੈ। ਸਾਰੀ ਉਮਰ ਜੇ ਬੰਦਾ ਉਤਾਰੇਗਾ ਵੀ ਤਾਂ ਵੀ ਨਹੀਂ ਉਤਰੇਗੀ ਇਹ ਤਾਂ।
ਆ ਦੇਖ, ਆ ਜਿਹੜਾ ਆ ਡਿਜ਼ਾਈਨ ਆ, ਇਹ ਖਰਾਬ ਨਹੀਂ ਹੋਊਗਾ ਮਤਲਬ?
ਬਿਲਕੁਲ ਬਿਲਕੁਲ, ਇਹ ਡਿਜ਼ਾਈਨ ਦੇ ਹੀ ਮਤਲਬ ਇਹਦੇ ਚ ਡਿਜ਼ਾਈਨ ਤੁਹਾਨੂੰ ਦੋ ਹਜ਼ਾਰ ਤੋਂ ਪਲੱਸ ਮਿਲ ਜਾਣਗੇ ਡਿਜ਼ਾਈਨ। ਇਹਦੇ ਵਿੱਚ ਵੀ ਤੁਹਾਨੂੰ ਕਾਫੀ ਰੇਂਜ ਮਿਲ ਜਾਏਗੀ ਡਿਜ਼ਾਈਨ ਦੀ। ਇਸ ਤੋਂ ਇਲਾਵਾ ਸਾਡੇ ਕੋਲ ਕੈਟਾਲੋਗਸ ਹੈਗੀਆਂ ਨੇ, ਕੈਟਾਲੋਗਸ ਤੋਂ ਵੀ ਬੰਦਾ ਚੂਜ਼ ਕਰ ਸਕਦਾ, ਕਿਉਂਕਿ ਡਿਜ਼ਾਈਨ ਇੰਨੇ ਪੋਸੀਬਲ ਨਹੀਂ ਹੈਗਾ ਵੀ ਲਗਾਣੇ, ਕਿਉਂਕਿ ਲੱਖਾਂ ਹੀ ਡਿਜ਼ਾਈਨ ਹੁੰਦੇ ਨੇ ਇਹਦੇ ਵਿੱਚ।
ਹਾਂ,
ਇਹ ਤੁਸੀਂ ਦੇਖ ਸਕਦੇ ਹੋ।
ਆ ਦੇਖ ਪ੍ਰੀਤ, ਇਧਰਲੇ ਪਾਸੇ ਦਿਸਦਾ ਤੈਨੂੰ ਆਹ? ਹੈਂ, ਆ
ਬਾਕੀ J and V group manufacturer, J and V door manufacturer ਦੇ ਨਾਮ ਤੇ ਪੇਜ ਹੈਗਾ, ਤੁਸੀਂ ਉੱਥੇ ਜਾ ਕੇ ਵੀ ਆਪਣੇ ਡਿਜ਼ਾਈਨ ਵਗੈਰਾ ਸਰਚ ਕਰ ਸਕਦੇ ਹੋ ਜੀ।
ਦੇਖ ਪ੍ਰੀਤ ਓਏ, ਆ ਆ ਚੀਜ਼ ਆਪਾਂ ਪਹਿਲੀ ਵਾਰ ਦੇਖ ਰਹੇ ਹਾਂ, ਹਨਾ?
ਇਹ ਸਾਰੀ ਢਾਈ ਸੌ ਤੋਂ ਤਿੰਨ ਸੌ ਰੁਪਏ ਤੱਕ ਦੀ ਰੇਂਜ ਹੈਗੀ ਹੈ। ਢਾਈ ਸੌ ਰੁਪਏ ਦੇ ਵਿੱਚ ਪਲਾਈ ਕਟਿੰਗ ਦੀ ਫਿਲਿੰਗ, ਤਿੰਨ ਸੌ ਰੁਪਏ ਦੇ ਵਿੱਚ ਜਰਮਨ ਪਾਈਨ ਦੀ ਫਿਲਿੰਗ ਪੰਜ ਇੰਚੀ ਫਰੇਮ ਦੇ ਨਾਲ
ਲਓ ਜੀ, ਜੇ ਕੋਈ ਵੀ ਸੱਜਣ ਬਜਟ ਦੇ ਦਰਵਾਜ਼ੇ ਲੈਣੇ ਚਾਹੁੰਦਾ, ਪਰ ਬਜਟ ਦੇ ਦਰਵਾਜ਼ੇ ਆ, ਪਰ ਐ ਨਹੀਂ ਗੱਲ ਵੀ ਉਹਨਾਂ ਦਰਵਾਜ਼ਿਆਂ ਦੀ ਕੁਆਲਿਟੀ ਘੱਟ ਆ, ਤੁਹਾਨੂੰ ਕੁਆਲਿਟੀ 'ਚ ਪੂਰੇ ਮਿਲ ਜਾਣਗੇ
ਜੀ। ਇਹ ਅੱਜ ਇੱਕ ਐਮ ਐਮ ਦੀ ਮਾਈਕਾ ਲੱਗੀ ਹੈ ਜੀ ਦੋਨੇ ਸਾਈਡ ਤੇ ਦਰਵਾਜ਼ਿਆਂ ਦੇ।
ਜੀ।
ਜਿਹੜੀ ਇੱਕ ਐਮ ਐਮ ਦੀ ਮਾਈਕਾ ਲੱਗੀ ਹੈ, ਪ੍ਰਾਈਸ ਇਹਦਾ ਢਾਈ ਸੌ ਤੋਂ ਤਿੰਨ ਸੌ ਹੈ। ਢਾਈ ਸੌ ਪੰਜ ਸਾਲ ਦੀ ਗਾਰੰਟੀ, ਤਿੰਨ ਸੌ ਰੁਪਏ ਪੰਦਰਾਂ ਸਾਲ ਦੀ ਗਾਰੰਟੀ। ਫਿਰ ਕਹਿ ਰਹੇ ਦਰਵਾਜ਼ੇ ਦੀ ਫੀਲਿੰਗ ਦਾ ਫਰਕ ਹੈ, ਡਿਜ਼ਾਈਨ ਕਲਰ ਇਹਦੇ ਵਿੱਚ ਵੀ ਤੁਹਾਨੂੰ ਆਪਸ਼ਨਲ ਕਾਫੀ ਮਿਲ ਜਾਏਗੀ।
ਜੀ।
ਇਹਦੀ ਪੂਰੀ ਕੈਟਾਲੋਗਸ ਹੈਗੀਆਂ ਨੇ, ਅਗਰ ਇਹਨਾਂ ਵਿੱਚ ਵੀ ਕਲਰ ਕਸਟਮਰ ਨੂੰ ਨਹੀਂ ਪਸੰਦ ਆਉਂਦਾ ਤਾਂ ਕੈਟਾਲੋਗਸ ਦੇ ਵਿੱਚੋਂ ਚੂਜ਼ ਕਰ ਸਕਦਾ ਹੈ।
ਜੀ।
ਇਹਦੇ ਵਿੱਚ ਗਲੋਸੀ ਲੈਣਾ, ਗਲੋਸੀ ਲੁੱਕ ਮਿਲ ਜਾਏਗਾ, ਮੈਟ ਲੈਣੀ ਹੈ, ਮੈਟ ਫਿਨਿਸ਼ਿੰਗ ਮਿਲ ਜਾਏਗੀ। ਠੀਕ ਹੈ, ਟੀਕ ਲੈਣੀ ਹੈ, ਨੈਨੋ ਟੀਕ ਕਲਰ ਆ ਗਿਆ, ਨੈਨੋ ਟੀਕ ਮਿਲ ਜਾਏਗਾ।
ਜੀ।
ਠੀਕ ਹੈ ਜੀ, ਆਂਧਰਾ ਟੀਕ ਆ ਗਿਆ, ਰੋਜ਼ਵੁੱਡ ਆ ਗਿਆ, ਇਹਦੇ ਵਿੱਚ ਕਲਰ ਆਪਸ਼ਨ ਤੁਹਾਨੂੰ ਕਾਫੀ ਮਿਲ ਜਾਏਗੀ
ਲਓ ਵੀ ਸੱਜਣੋ, ਜੇ ਕਿਸੇ ਵੀ ਸੱਜਣ ਨੇ ਬਜਟ ਵਾਲੇ ਦਰਵਾਜ਼ੇ ਲੈਣੇ ਆ ਤਾਂ ਬਜਟ ਵਾਲੇ ਵੀ ਲੈ ਸਕਦਾ, ਪਰ ਜੇ ਕੋਈ ਸੱਜਣ ਆਹ ਵੀਡੀਓ ਨੂੰ ਕੋਈ ਹਵੇਲੀ ਵਾਲਾ ਦੇਖ ਰਿਹਾ ਤਾਂ ਉਹ ਉਹ ਵੀ ਯਾਦ ਰੱਖਿਓ, ਵੱਡੇ ਮਹਿੰਗੇ ਵੀ ਮਿਲਦੇ ਆ।
ਜੀ।
ਆਜੋ ਜੀ, ਮਾੜੇ ਜਿਹੇ ਫੇਰ ਦਿਖਾ ਦਿਓ ਢਾਈ ਤਿੰਨ ਸੌ ਵਾਲੇ।
ਜੀ, ਇਹ ਢਾਈ ਇਹ ਢਾਈ ਸੌ ਤਿੰਨ ਸੌ ਰੁਪਏ, ਦੋ ਸੌ ਢਾਈ ਸੌ ਰੁਪਏ, ਕਈ ਰੇਂਜ ਇਹਦੇ ਵਿੱਚ ਹੈਗੀਆਂ ਨੇ, ਮਤਲਬ ਬਜਟ ਫਰੈਂਡਲੀ ਨੇ।
ਜੀ
ਠੀਕ ਹੈ, ਗਾਰੰਟੀ ਵਾਰੰਟੀ ਦੀ ਫਿਰ ਗੱਲ ਕਰੀਏ ਆਪਾਂ ਢਾਈ ਉਹੀ ਪੰਜ ਤੋਂ ਪੰਦਰਾਂ ਸਾਲ ਦੀ ਗਾਰੰਟੀ ਇਹਦੇ ਵਿੱਚ ਰਿਟਰਨ ਦੇ ਵਿੱਚ ਹੈਗੀ ਹੈ।
ਜੀ।
ਡਿਜ਼ਾਈਨ ਆਪਸ਼ਨ ਫਿਰ ਮਿਲ ਜਾਏਗੀ, ਮੈਂ ਕਹਿ ਰਿਹਾ ਕਲਰ ਆਪਸ਼ਨ ਮਿਲ ਜਾਏਗੀ, ਜੋ ਕਲਰ ਕਹੇਗਾ ਕਸਟਮਰ ਉਹ ਉਸ ਦੇ ਮੁਤਾਬਿਕ ਉਹ ਕਲਰ ਲੱਗ ਜਾਏਗਾ ਜੀ।
ਜੀ। ਤੇ ਕੋਈ ਵੀ ਸੱਜਣ, ਆਜੋ ਮਾੜਾ ਜਿਹਾ ਬਾਊ ਜੀ ਇੱਧਰਲੇ ਪਾਸੇ ਫੇਰ ਦਿਖਾ ਦਈਏ। ਜੇ ਕੋਈ ਸੱਜਣ ਪੈਸੇ ਜ਼ਿਆਦਾ ਖਰਚਣੇ ਚਾਹੁੰਦਾ, ਮਤਲਬ ਥੋੜਾ ਜਿਹਾ ਬਜਟ, ਹਾਂ ਆ
ਇਹ ਸਾਗਵਾਨ ਦੇ ਲਗਜ਼ਰੀ ਡੋਰ ਆ ਗਏ ਜੀ। ਜਿਹਦਾ ਬਜਟ ਸਾਗਵਾਨ ਦਾ ਹੈਗਾ ਉਹਦੇ ਵਾਸਤੇ ਸਾਗਵਾਨ ਦੇ ਡੋਰ ਅਵੇਲੇਬਲ ਨੇ। ਜਿਹਦਾ ਬਜਟ ਪੰਜ ਡੀ ਹੈਗਾ, ਪੰਜ ਡੀ ਦੇ ਡੋਰ ਅਵੇਲੇਬਲ ਨੇ, ਥ੍ਰੀ ਡੀ ਡੋਰ ਅਵੇਲੇਬਲ ਨੇ, ਟੂ ਡੀ ਦੇ ਡੋਰ ਅਵੇਲੇਬਲ ਨੇ। ਸਾਗਵਾਨ ਦੇ ਵਿੱਚ ਵੱਖਰੋ ਵੱਖਰੀ ਵੈਰਾਈਟੀ ਅਵੇਲੇਬਲ ਹੈਗੀ ਆਪਣੇ ਕੋਲੇ। H D H M R plus ਸਾਗਵਾਨ ਕਹੇਗਾ ਕੰਬੋ ਕਰਕੇ ਉਹ ਵੀ ਮਿਲ ਜਾਏਗਾ ਕਸਟਮਰ ਨੂੰ। ਬਾਕੀ ਵੈਨੀਅਰ ਚ ਲੈਣਾ ਚਾਹੇਗਾ ਵੈਨੀਅਰ ਚ ਮਿਲ ਜਾਏਗਾ, ਦੋਨੋਂ ਤਰਫ ਨੈਚੁਰਲ ਵੈਨੀਅਰ ਹੋਏਗੀ। ਪੰਜ ਸੌ ਰੁਪਏ ਸਕੁਅਰ ਫੁੱਟ ਦਾ ਇਹ ਡੋਰ ਹੈਗਾ। ਤਕਰੀਬਨ ਤਕਰੀਬਨ ਮੰਨੀਏ ਤਾਂ ਪੰਜ ਤੋਂ ਛੇ ਹਜ਼ਾਰ ਰੁਪਏ ਦੀ ਰੇਂਜ 'ਚ ਇਹ ਦਰਵਾਜ਼ਾ ਕਸਟਮਰ ਨੂੰ
ਮਿਲ ਜੂਗਾ।
ਮਿਲ ਜੂ।
ਤੇ ਤੁਸੀਂ ਜੀਰਕਪੁਰ ਪਹੁੰਚਿਓ, ਸਿੱਧਾ ਫੈਕਟਰੀ ਦੇ ਵਿੱਚੋਂ ਤੁਹਾਨੂੰ ਦਰਵਾਜ਼ੇ ਮਿਲ ਜਾਣਗੇ। ਜੇ ਕੋਈ ਸੱਜਣ ਫਰੈਂਚਾਈਜ਼ੀ ਲੈਣਾ ਚਾਹੁੰਦਾ, ਇਹਨਾਂ ਦੇ ਦਰਵਾਜ਼ੇ ਦੁਕਾਨਦਾਰ ਅੱਗੇ ਵੀ ਲਿਜਾ ਕੇ ਫਰੈਂਚਾਈਜ਼ੀਆਂ ਪਹਿਲਾਂ ਵੀ ਹੈਗੀਆਂ ਇਹਨਾਂ ਦੀਆਂ। ਜੇ ਕੋਈ ਹੋਰ ਵੀ ਸੱਜਣ ਫਰੈਂਚਾਈਜ਼ੀ ਲੈਣਾ ਚਾਹੁੰਦਾ ਤਾਂ ਉਹ ਵੀ ਲੈ ਸਕਦਾ, ਬਾਊ ਜੀ ਹੁਣਾਂ ਨਾਲ ਗੱਲ ਕਰ ਸਕਦਾ। ਜੇ ਕੋਈ ਸੱਜਣ ਦਰਵਾਜ਼ੇ ਲੈਣਾ ਚਾਹੁੰਦਾ, ਸਿੱਧੇ ਫੈਕਟਰੀ 'ਚੋਂ ਚੱਕਣੇ ਚਾਹੁੰਦਾ ਤਾਂ ਉਹ ਵੀ ਚੱਕ ਸਕਦਾ। ਤੁਹਾਨੂੰ ਬਜਟ 'ਚ ਪੈਣਗੇ। ਤੁਹਾਨੂੰ ਆਨਲਾਈਨ ਵੀ ਤੁਸੀਂ ਖਰੀਦਣਾ ਚਾਹੁੰਦੇ ਆ ਤਾਂ ਤੁਸੀਂ ਆਨਲਾਈਨ ਵੀ ਖਰੀਦ ਸਕਦੇ ਆ, ਆਫਲਾਈਨ ਖਰੀਦਣਾ ਚਾਹੁੰਦੇ ਆ ਤਾਂ ਬਾਊ ਜੀ ਹੁਣ ਮਿਲੋਗੇ। ਬਹੁਤ ਪਿਆਰੇ ਸੱਜਣ, ਜਿਉਂਦੇ ਰਹੋ।